ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ। ਇਹ ਰਹਿਣਗੇ ਪ੍ਰਿੰਟਡ ਸੂਟ ਹੋਣਗੇ, ਪਿਓਰ ਕਰੇਪ ਦੀ ਸ਼ਰਟ ਰਹੇਗੀ। ਹੈਂਡ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ ਹੈ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਜਿੰਨਾ ਹੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਬਾਟਮ ਜਿਹੜੀ ਨਾਲ ਤੁਹਾਨੂੰ ਪਲੇਨ ਮਿਲ ਜੇਗੀ, ਕਰੇਪ ਸਿਲਕ ਦੀ ਬਾਟਮ ਹੋਏਗੀ। ਵਿਦਆਊਟ ਦੁਪੱਟਾ ਸੂਟ ਨੇ। ਤੁਸੀਂ ਇਹਨਾਂ ਵਿੱਚ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਕਲਰ ਆਪਸ਼ਨ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਕਰੇਪ ਸਿਲਕ ਦਾ ਹੀ ਆਲ ਓਵਰ ਸੂਟ ਮਿਲ ਜਾਏਗਾ। ਹੈਂਡ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ ਹੈ। ਦੁਪੱਟਾ ਨਾਲ ਚਨੌਨ ਦਾ ਰਹੇਗਾ। ਫੋਰ ਸਾਈਡ ਹੈਂਡ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ। ਅਗਲੇ ਜਿਹੜੇ ਸੂਟ ਨੇ, ਇਹ ਵੀ ਤੁਹਾਨੂੰ ਪਿਓਰ ਕਰੇਪ ਸਿਲਕ ਦਾ ਹੀ ਆਲ ਓਵਰ ਸੂਟ ਮਿਲ ਜਾਏਗਾ। ਹੈਂਡ ਵਰਕ ਇਸ ਦੇ ਉੱਪਰ ਬਹੁਤ ਹੀ ਪਿਆਰਾ ਕੀਤਾ ਗਿਆ। ਚਨੌਨ ਦਾ ਨਾਲ ਦੁਪੱਟਾ ਰਹੇਗਾ। ਬਹੁਤ ਹੀ ਪਿਆਰੇ ਹੈਵੀ ਦੁਪੱਟੇ ਵੀ ਰੈਡੀ ਨਾਲ ਕੀਤੇ ਗਏ ਨੇ। ਕਲਰ ਆਪਸ਼ਨ ਸਾਰੇ ਡਾਰਕ ਹੀ ਰਹਿਣਗੇ ਸੂਟਾਂ ਦੇ। ਤੁਸੀਂ ਇਹਨਾਂ ਵਿੱਚ ਆਪਣੇ ਲਈ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ ਨੇ, ਇਹ ਵੀ ਤੁਹਾਨੂੰ ਪਿਓਰ ਮਸਲੀਨ ਦਾ ਸੂਟ ਮਿਲ ਜਾਏਗਾ। ਸੀਕੁਐਂਸ ਵਰਕ ਕੀਤਾ ਗਿਆ ਬਹੁਤ ਹੀ ਪਿਆਰਾ। ਪਿਓਰ ਦਾ ਨਾਲ ਦੁਪੱਟਾ ਰਹੇਗਾ ਇਹਦੇ ਵੀ। ਪ੍ਰਾਈਸ ਉੱਪਰ ਮੈਂਸ਼ਨ ਇਹਦਾ ਕੀਤਾ ਹੋਇਆ। ਅਗਲੇ ਜਿਹੜੇ ਸੂਟ ਨੇ, ਇਹ ਵੀ ਤੁਹਾਨੂੰ ਪਿਓਰ ਉਪਾੜਾ ਸਿਲਕ ਦਾ ਸੂਟ ਮਿਲ ਜਾਏਗਾ। ਇੰਬਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ, ਹੈਂਡ ਵਰਕ ਕੀਤਾ ਗਿਆ, ਔਰਗੈਂਜ਼ਾ ਨਾਲ ਦੁਪੱਟਾ ਮਿਲ ਜਾਏਗਾ। ਕਲਰ ਆਪਸ਼ਨ ਬਹੁਤ ਹੀ ਪਿਆਰੇ ਇਹਨਾਂ ਵਿੱਚ ਦਿੱਤੇ ਗਏ ਨੇ। ਕੋਈ ਵੀ ਸੂਟ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਆਉਂਦੇ ਨੇ, ਤੁਹਾਨੂੰ ਪਿਓਰ ਗੀਜ਼ਾ ਕਾਟਨ ਦਾ ਸੂਟ ਮਿਲ ਜਾਏਗਾ। ਬਾਟਮ ਨਾਲ ਤੁਹਾਨੂੰ ਮਿਲ ਜੇਗੀ ਗੀਜ਼ਾ ਕਾਟਨ ਦੀ ਹੀ ਬਾਟਮ ਹੋਏਗੀ। ਪ੍ਰਾਈਸ ਉੱਪਰ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਪ੍ਰਾਈਸ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।